ਉਸ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਔਰ ਸਾਡਾ ਮਕਸਦ ਇਹੀ ਹੈ ਕਿ ਅਸੀਂ ਇਸ ਤਾਕਤ ਨੂੰ, ਇਸ ਸੰਸਥਾ ਨੂੰ ਮੁੜ ਸੁਰਜੀਤ ਕਰਕੇ ਆਪਣੇ ਪਿੰਡਾਂ ਦੀ ਬਿਹਤਰੀ ਵਾਸਤੇ ਆਪਾਂ ਕੰਮ ਕਰਨੇ ਨੇ। ਉਹ ਕਿਸ ਤਰ੍ਹਾਂ ਕਰ ਸਕਦੇ ਹਾਂ, ਮੈਂ ਕੁਝ ਕਵਿਤਾ ਦੇ ਬੋਲ ਆਪ ਜੀ ਨਾਲ ਸਾਂਝੇ ਕਰਨ ਜਾ ਰਿਹਾ ਹਾਂ, ਜਿਸ ਵਿੱਚ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਨੁਮਾਇੰਦੇ ਆਪਾਂ ਅੱਗੇ ਨਗਰ ਪੰਚਾਇਤਾਂ ਦੀਆਂ ਚੋਣਾਂ ਆਉਣੀਆਂ ਨੇ, ਉਹਨਾਂ ਦੇ ਵਿੱਚ ਕਿਹੋ ਜਿਹੇ ਕਿਰਦਾਰ ਦੇ ਜੋ ਨੁਮਾਇੰਦੇ ਹੈ, ਜਿਨ੍ਹਾਂ ਨੂੰ ਆਪਾਂ ਪਿੰਡ ਦੀ ਜ਼ਿੰਮੇਵਾਰੀ ਦੇਣੀ ਹੈ, ਔਰ ਉਹਨਾਂ ਦੀ ਚੋਣ ਦੇ ਵਿੱਚ ਸਾਡਾ ਕੀ ਰੋਲ ਹੋਣਾ ਚਾਹੀਦਾ ਹੈ, ਸਾਡੀ ਕੀ ਭੂਮਿਕਾ ਹੋਣੀ ਚਾਹੀਦੀ ਹੈ, ਉਹ ਕੁਝ ਗੱਲਾਂ ਆਪ ਜੀ ਨੂੰ ਕਵਿਤਾ ਦੇ ਰਾਹੀਂ ਸਾਂਝੀਆਂ ਕਰ ਰਹੇ ਹਾਂ ਜੀ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਜੇ ਪੰਜਾਬ ਬਚਾਉਣਾ ਚਾਹੁੰਦੇ ਹੋ, ਧੜਿਆਂ ਤੋਂ ਕਰੋ ਕਿਨਾਰਾ ਜੀ। ਜੋ ਧੜਿਆਂ ਦੀ ਆ ਗੱਲ ਕਰੇ, ਉਹਨੂੰ ਦਿਓ ਜਵਾਬ ਕਰਾਰਾ ਜੀ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਇਹ ਪਿੰਡ ਵਿਰਾਸਤ ਨੇ ਸਾਡੀ, ਆਓ ਰਲ ਮਿਲ ਇਹਨੂੰ ਸਾਂਭ ਲਈਏ। ਦੇਵੇ ਜੋ ਛਿੱਟਾ ਨਫ਼ਰਤ ਦਾ, ਮਿਲ ਸਾਰੇ ਉਹਨੂੰ ਪਾਜ ਦਈਏ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਪੈਸਾ ਜੋ ਵੰਡੇ ਚੋਣਾਂ ਵਿੱਚ, ਜਾਣੋ ਅਪਰਾਧੀ ਸਾਡਾ ਹੈ। ਵਾਰਸ ਜੋ ਭਾਈ ਲਾਲੋ ਦਾ, ਉਹ ਜਾਣੋ ਮਿੱਤਰ ਤੁਹਾਡਾ ਹੈ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਧੜੇਬੰਦੀ ਨੂੰ ਮੂੰਹ ਨਾ ਲਾਈਏ, ਰਾਜਸੀ ਲੋਕਾਂ ਨੂੰ ਸਮਝਾਈਏ। ਸਾਖਰਤਾ ਦੇ ਹੋਵਣ ਹਾਮੀ, ਉਹਨਾਂ ਜਾ ਗਲਵੱਕੜੀ ਪਾਈਏ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਪਿੰਡਾਂ ਵਿੱਚ ਅਸੀਂ ਮਿਲ ਜੁਲ ਰਹਿਣਾ, ਥਾਣਿਆਂ ਦੇ ਤਾਈਂ ਅਲਵਿਦਾ ਕਹਿਣਾ। ਗੁਰਬਾਣੀ ਤੋਂ ਲੈ ਕੇ ਸੇਧਾਂ, ਸਾਰੇ ਮਿਲ ਸੰਵਾਦ ਲਈ ਬਹਿਣਾ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਨਸ਼ੇ ਰੁਪਈਏ ਵੰਡਣ ਨਹੀਂ ਦੇਣੇ, ਮੁੰਡੇ ਫਾਹੇ ਟੰਗਣ ਨਹੀਂ ਦੇਣੇ। ਨਸ਼ੇ ਰੁਪਈਏ ਵੰਡਣ ਨਹੀਂ ਦੇਣੇ, ਮੁੰਡੇ ਫਾਹੇ ਟੰਗਣ ਨਹੀਂ ਦੇਣੇ। ਸ਼ਹਿਰਾਂ ਨਾਲੋਂ ਪਿੰਡ ਸੁਲੱਖਣੇ, ਸਾਂਭ ਸਾਂਭ ਕੇ ਆਪਾਂ ਰੱਖਣੇ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਇੱਕ ਅਹਿਦ ਅੱਜ ਲੈਣਾ ਪਊਗਾ, ਇੱਕ ਅਹਿਦ ਅੱਜ ਲੈਣਾ ਪਊਗਾ, ਵਿੱਚ ਪਿੰਡਾਂ ਦੇ ਰਹਿਣਾ ਪਊਗਾ। ਦੌੜ ਵਿਦੇਸ਼ੀ ਪਊ ਘਟਾਉਣੀ, ਇੰਨਾ ਕਸ਼ਟ ਤਾਂ ਸਹਿਣਾ ਹੀ ਪਊਗਾ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਇੱਕ ਮਤਾ ਅੱਜ ਬੈਠ ਪਕਾਈਏ, ਇੱਕ ਮਤਾ ਅੱਜ ਬੈਠ ਪਕਾਈਏ, ਪੰਚਾਇਤ ਪਿੰਡ ਦੀ ਉਹ ਬਣਾਈਏ। ਜੋ ਗ੍ਰਾਮ ਸਭਾ ਵਿੱਚ ਲਏ ਫੈਸਲੇ, ਆਓ ਪਿੰਡ ਨੂੰ ਸਵਰਗ ਬਣਾਈਏ। ਜੇ ਪਿੰਡ ਬਚਾਉਣਾ ਚਾਹੁੰਦੇ ਹੋ, ਇਹ ਧਰਤੀ ਗੁਰੂਆਂ ਪੀਰਾਂ ਦੀ, ਇਹ ਧਰਤੀ ਗੁਰੂਆਂ ਪੀਰਾਂ ਦੀ, ਗੁਰੂਆਂ ਦੇ ਬਚਨ ਵਿਚਾਰ ਲਈਏ। ਆਓ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰ ਲਈਏ। ਆਓ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰ ਲਈਏ।
ਬਹੁਤ ਹੀ ਧੰਨਵਾਦ ਦਰਸ਼ਨ ਸਿੰਘ ਧਨੇਠਾ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ, ਤੁਸੀਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਆਮ ਸੁਣਦੇ ਰਹਿੰਦੇ ਹੋ ਤੇ ਜਿਨ੍ਹਾਂ ਨੂੰ ਪੰਜਾਬੀ ਟ੍ਰਿਬਿਊਨ ਦੇ ਵਿੱਚ ਆਰਟੀਕਲਾਂ ਦੇ ਰੂਪ ਦੇ ਵਿੱਚ ਵੀ ਪੜ੍ਹਿਆ, ਸਰਦਾਰ ਹਮੀਤ ਸਿੰਘ ਜੀ, ਤੇ ਉਹ ਤੁਹਾਡੇ ਨਾਲ 20-25 ਮਿੰਟਾਂ 'ਚ ਆਪਣੀ ਗੱਲ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ। ਹਮੀਤ ਸਿੰਘ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਬਿਰਾਜਮਾਨ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਕਾਫਲਾ 2 ਸਤੰਬਰ ਤੋਂ ਚੱਲ ਕੇ ਚੱਪੜ ਚਿੜੀ ਤੋਂ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਤੋਂ 30 ਨੂੰ ਕਰਤਾਰ ਸਿੰਘ ਸਰਾਭਾ ਦੇ ਪਿੰਡ ਪਹੁੰਚਣਾ, ਜਿੱਥੇ ਸਮਾਪਤੀ ਹੋਣੀ ਹੈ। ਇਹਦੀ ਲੋੜ ਕਿਉਂ ਹੈ? ਕਿਉਂਕਿ ਪਿਛਲੇ ਦਿਨਾਂ ਤੋਂ ਹੁਣ ਇੱਕ ਬੜੀ ਚਰਚਾ ਚੱਲਦੀ ਹੈ ਕਿ ਪੰਚਾਇਤਾਂ ਦੀਆਂ ਚੋਣਾਂ ਤਾਂ ਆ ਹੀ ਗਈਆਂ ਨੇ, ਸੰਭਾਵਨਾ 13 ਤਰੀਕ ਨੂੰ ਹੈ, 20 ਤੱਕ ਦਾ ਨੋਟੀਫਿਕੇਸ਼ਨ ਗਵਰਨਮੈਂਟ ਨੇ ਕੀਤਾ ਹੈ, ਜਦੋਂ ਵੀ ਹੋਣੀਆਂ ਨੇ, ਕਿਉਂਕਿ ਪੰਚਾਇਤਾਂ ਭੰਗ ਹੋ ਚੁੱਕੀਆਂ ਨੇ, 5 ਸਾਲ ਦੇ ਅੰਦਰ ਚੋਣਾਂ ਨਹੀਂ ਹੋਈਆਂ। ਇਹ ਦੇਰੀ ਨਾਲ ਚੱਲ ਰਿਹਾ ਕੰਮ, ਸਗੋਂ ਇਹ ਤੋਂ ਪਹਿਲਾਂ ਹੋਣੀਆਂ ਚਾਹੀਦੀਆਂ ਸੀ। ਜਦੋਂ ਦੀ 73ਵੀਂ ਸੰਵਿਧਾਨਕ ਸੋਧ ਹੋਈ ਹੈ, ਉਦੋਂ ਦੀਆਂ ਇਹ ਪੰਚਾਇਤੀ ਸੰਸਥਾਵਾਂ ਜਿਹੜੀਆਂ ਨੇ, ਇਹਨਾਂ ਨੂੰ ਰਾਜ ਦਾ ਦਰਜਾ ਮਿਲਿਆ। ਉਦੋਂ ਪਹਿਲਾਂ ਵੀ ਪੰਚਾਇਤਾਂ ਹੁੰਦੀਆਂ ਸੀ 1952 ਦੇ ਕਾਨੂੰਨ ਮੁਤਾਬਕ, ਪਰ ਉਹਨਾਂ ਨੂੰ ਉਹ ਤਾਕਤ ਨਹੀਂ ਸੀ ਜਿਹੜੀ ਸੰਵਿਧਾਨਕ ਤਾਕਤ ਕਹਿੰਦੇ ਆ ਆਪਾਂ। ਹਾਂ, ਆਪਾਂ ਭਾਈਚਾਰਕ ਪੰਚਾਇਤਾਂ ਤਾਂ ਹੁੰਦੀਆਂ ਸੀ, ਉਹ ਫੈਸਲੇ ਕਰਦੀਆਂ ਸੀ ਆਪਣੇ ਬੈਠ ਕੇ, ਜਿੰਨੇ ਵੀ ਪਿੰਡ ਦੇ ਮਸਲੇ ਨੇ ਉਹ ਸੁਲਝਾਉਣੇ, ਜਾਂ ਜਿੱਥੇ ਵੀ ਲੋਕਾਂ ਤੱਕ ਜਾਣਾ ਜਾਂ ਸਰਕਾਰੀ ਦਰਬਾਰੇ ਪਹੁੰਚ ਕਰਨੀ, ਉਹ ਚੀਜ਼ਾਂ ਚੱਲਦੀਆਂ ਸੀ। ਪਰ ਸਾਡੇ ਅਜੇ ਵੀ ਪੰਚਾਇਤਾਂ 30 ਸਾਲ ਤੋਂ, ਭਾਵੇਂ ਸੰਵਿਧਾਨ ਦੀ ਸੋਧ ਹੋ ਗਈ, ਇਹ ਰਾਜ ਦੀਆਂ ਸੰਸਥਾਵਾਂ ਦੇ ਤੌਰ ਤੇ ਚੱਲਣਾ, ਨਾ ਇਹਨਾਂ ਦੀ ਟ੍ਰੇਨਿੰਗ ਹੋਈ, ਨਾ ਜਾਣਕਾਰੀ 'ਚ ਵਾਧਾ ਹੋਇਆ, ਨਾ ਸਰਕਾਰਾਂ ਨੇ ਉਹ ਹੱਕ ਹਕੂਕ ਦਿੱਤੇ ਜਿਹੜੇ ਹੱਕ ਹਕੂਕ ਇਹਨਾਂ ਨੂੰ ਮਿਲਣੇ ਚਾਹੀਦੇ ਸੀ। ਔਰ ਕੋਈ ਵੀ ਹੱਕ ਹਕੂਕ ਮਿਲਦਾ ਹੀ ਨਹੀਂ ਵੈਸੇ ਬੈਠੇ ਬਿਠਾਇਆਂ ਨੂੰ। ਔਰ ਦੁਨੀਆ ਭਰ ਦੇ ਵਿੱਚ ਕਿੰਨੀਆਂ ਮੂਵਮੈਂਟਾਂ ਚੱਲਦੀਆਂ ਨੇ, ਉਹ ਮੂਵਮੈਂਟਾਂ ਨਾਲ ਜੋੜ ਕੇ ਹੀ ਚੀਜ਼ਾਂ ਬਦਲਦੀਆਂ ਨੇ ਆਪਸਦਾਰੀ ਦੇ ਵਿੱਚ। ਜੇ ਕਿਹਾ ਜਾਂਦਾ ਕਿ ਸਾਨੂੰ ਹਥਿਆਰ ਜਿਹੜਾ ਹੈ, ਮੇਰੇ ਕੋਲ ਹਥਿਆਰ ਹੋਵੇ, ਜੇ ਮੈਨੂੰ ਚਲਾਉਣਾ ਹੀ ਨਾ ਆਉਂਦਾ ਹੋਵੇ ਤਾਂ ਉਹ ਹਥਿਆਰ ਦਾ ਕੋਈ ਮਤਲਬ ਨਹੀਂ ਹੈ। ਮੈਂ ਚੱਕੀ ਫਿਰਾਂ, ਬੋਝ ਚੱਕੀ ਫਿਰੂੰਗਾ, ਕੋਈ ਇਹ ਤੋਂ ਮਤਲਬ ਨਹੀਂ ਹੈ। ਇਸੇ ਤਰ੍ਹਾਂ ਪੰਚਾਇਤੀ ਰਾਜ ਕਾਨੂੰਨ ਦੀ ਸਮਝ, ਪਿੰਡਾਂ ਨਾਲ ਜੁੜੇ ਵਿਲੇਜ ਕਾਮਨ ਲੈਂਡ ਐਕਟ, ਜਿਹਦੇ ਨਾਲ ਸ਼ਾਮਲਾਟ ਜ਼ਮੀਨਾਂ ਤੇ ਹੋਰ ਜਿਹੜੀ ਸਾਡੀ ਜਾਇਦਾਦ ਹੈ ਉਹਦਾ ਪ੍ਰਬੰਧ ਕਰਨਾ ਹੁੰਦਾ, ਉਹਦੀ ਸਮਝ, ਤੇ ਇਸੇ ਢੰਗ ਨਾਲ ਪਿੰਡ 'ਚ ਰੁਜ਼ਗਾਰ ਦੇ ਜਿਹੜੇ ਮੌਕੇ ਪੈਦਾ ਹੋਣੇ ਨੇ, ਚਾਹੇ ਉਹ ਮਨਰੇਗਾ ਦਾ ਐਕਟ ਬਣਿਆ ਹੋਵੇ, ਉਹਨਾਂ ਦੀ ਸਮਝ। ਜੇ ਉਹ ਸਮਝਦਾਰੀ ਵਿਕਸਿਤ ਨਹੀਂ ਹੁੰਦੀ ਸਾਰੇ ਵਰਗਾਂ ਦੇ ਵਿੱਚ, ਓਨਾ ਚਿਰ ਗੱਲ ਬਣਦੀ ਨਹੀਂ, ਅੱਗੇ ਨਹੀਂ ਤੁਰਦੀ। ਔਰ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਕੋਈ ਅਹਿਸਾਸ ਹੈ ਕਿ ਸਾਨੂੰ ਇਸ ਮਾਮਲੇ ਤੇ ਗੱਲ ਕਰਨੀ ਚਾਹੀਦੀ ਹੈ। ਪਰ ਇਸ ਸਮੇਂ ਪੰਜਾਬ ਚਿੰਤਤ ਨਜ਼ਰ ਆ ਰਿਹਾ, ਸਾਰੇ ਦੇ ਸਾਰੇ ਲੋਕ ਚਿੰਤਤ ਨਜ਼ਰ ਆ ਰਹੇ ਨੇ।
ਉਹ ਚਿੰਤਾ ਸਿੱਖਣ ਦਾ ਆਧਾਰ ਬਣਦੀ ਹੈ ਲੋਕਾਂ ਦਾ। ਫਿਰ ਜਦੋਂ ਪਹਿਲਾਂ ਚਿੰਤਾ ਹੁੰਦੀ ਹੈ, ਫਿਰ ਚਿੰਤਨ ਹੁੰਦਾ, ਫਿਰ ਜੁੜ ਕੇ ਬੈਠਣਾ ਸਿੱਖਦੇ ਨੇ ਤੇ ਫਿਰ ਇੱਕ ਮਾਹੌਲ ਬਣਦਾ ਉਹ ਜਿਹਾ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਜੇਕਰ ਸਮਝ ਚ ਨਾ ਆਉਂਦੀ ਹੋਵੇ, ਜਿਹੜੀ ਪੰਜਾਬ ਦੇ ਲੋਕਾਂ ਦੀ ਅੱਜ ਕੱਲ੍ਹ ਹਾਲਤ ਬਣੀ ਹੋਈ ਹੈ, ਤਾਂ ਤਰੀਕਾ ਇੱਕੋ ਹੀ ਹੈ ਸਿੱਖਣ ਸਿਖਾਉਣ ਦਾ, ਸਿਆਣਪ ਦਾ। ਉਹ ਕਹਿੰਦੇ ਨੇ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਸੁਣੋ ਬੈਠ ਕੇ, ਉਹਦੇ ਜਵਾਬ ਤਲਾਸ਼ੋ, ਕਹੋ ਆਪਣੀ ਗੱਲ ਸਲੀਕੇ ਦੇ ਨਾਲ। ਸਲੀਕਾ ਕਦੋਂ ਆਉਂਦਾ? ਜਦੋਂ ਦੂਜੀ ਗੱਲ ਨਾਲ ਜੁੜ ਜਾਂਦੀ ਹੈ, ਸੰਗਤ ਦੇ ਰੂਪ ਦੇ ਵਿੱਚ ਬੈਠਣ ਦੀ। ਸੰਗਤ ਬੈਠ ਕੇ ਜਦੋਂ ਸੀਰੀਅਸ ਵਿਚਾਰ ਕਰਦੀ ਹੈ ਕਿਸੇ ਏਜੰਡੇ ਤੇ, ਤਾਂ ਉਹ ਇੱਕ ਸਿਆਣਿਆਂ ਦੀ ਸਭਾ ਬਣ ਜਾਂਦੀ ਹੈ। ਭੀੜ ਜਦੋਂ ਹਜੂਮ ਬਣ ਜਾਂਦੀ ਹੈ, ਉਹ ਮਾੜੇ ਤੋਂ ਮਾੜਾ ਕੰਮ ਕਰਦੀ ਹੈ ਤੇ ਉਹ ਦੂਜੇ ਪਾਸੇ ਚੱਲ ਜਾਂਦੀ ਹੈ, ਕਿਉਂਕਿ ਉਹਦੇ ਸੋਝੀ ਨਹੀਂ ਹੁੰਦੀ, ਬੈਠ ਕੇ ਅਕਲ ਦੀ ਗੱਲ ਨਹੀਂ ਹੁੰਦੀ, ਬੈਠ ਕੇ ਅਕਲ ਦਾ ਵਿਚਾਰਾਂ ਦਾ ਆਦਾਨ ਪ੍ਰਦਾਨ ਨਹੀਂ ਹੁੰਦਾ। ਹੁਣ ਪੰਜਾਬ ਕਿਉਂਕਿ ਬੇਹੱਦ ਮੁਸ਼ਕਲ ਦੌਰ ਚੋਂ ਲੰਘ ਰਿਹਾ, ਪੰਜਾਬ ਉਜੜ ਰਿਹਾ ਇੱਕ ਤਰੀਕੇ ਦੇ ਨਾਲ। ਜਿਹੜੇ ਪਿਛੋਕੜ 'ਚ ਜਾਣਿਆ ਜਾਂਦਾ ਸੀ ਪੰਜਾਬ ਕਿ ਪੰਜ ਦਰਿਆਵਾਂ ਦੀ ਧਰਤੀ ਹੈ, ਇੱਥੇ ਦੀ ਮਿੱਟੀ ਜ਼ਰਖੇਜ਼ ਹੈ, ਇੱਥੇ ਦਾ ਪੌਣ ਪਾਣੀ ਸੁਡੌਲ ਗੱਭਰੂ ਪੈਦਾ ਕਰਦਾ, ਉਹ ਸਾਰੀਆਂ ਚੀਜ਼ਾਂ ਸਾਡੇ ਤੋਂ ਖੁੱਸਦੀਆਂ ਜਾ ਰਹੀਆਂ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਵੈਸੇ ਹੀ ਖਤਮ ਹੋਣ ਜਾ ਰਿਹਾ।
ਵਿਚਾਰਾਂ ਦੀ ਸਾਂਝ ਪਾਉਣ ਗਿਆਨੀ ਕੇਵਲ ਸਿੰਘ ਜੀ।
ਸਤਿਕਾਰਯੋਗ ਨਗਰ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਤੁਕ ਹੈ, ਸੋਏ ਰਹੀ ਪ੍ਰਭ ਖਬਰ ਨਾ ਜਾਣੀ, ਭੋਰ ਪਿਆ ਪਾਛੇ ਪਛਤਾਨੀ। ਕਿ ਮੈਂ ਸੁੱਤੀ ਰਹਿ ਗਈ, ਮੈਨੂੰ ਮੇਰੇ ਜੀਵਨ ਦੇ ਸਾਈਂ ਦੀ ਕੋਈ ਖਬਰ ਨਾ ਮਿਲੀ। ਅਸੀਂ ਜਿਸ ਧਰਤੀ ਤੇ ਜਿਉ ਰਹੇ ਹਾਂ, ਜਿਨ੍ਹਾਂ ਪਿੰਡਾਂ 'ਚ ਜਿਉ ਰਹੇ ਹਾਂ, ਜਿਸ ਸੂਬੇ 'ਚ ਜਿਉ ਰਹੇ ਹਾਂ, ਜਿਸ ਦੇਸ਼ 'ਚ ਜਿਉ ਰਹੇ ਹਾਂ, ਸਾਡੇ ਸਾਰਿਆਂ ਦੇ ਸਿਰ ਉੱਤੇ ਉਹ ਸਾਰੀਆਂ ਜ਼ਿੰਮੇਵਾਰੀਆਂ ਨੇ। ਕਿਉਂਕਿ ਅਸੀਂ ਮਨੁੱਖ, ਮਨੁੱਖ ਦੇ ਕੋਲ ਚੇਤਨਾ ਹੈ। ਮਨੁੱਖ ਦੀ ਚੇਤਨਾ ਸਮੂਹ ਵਾਸਤੇ ਵਰਤਣ ਦੀ ਗੱਲ ਗੁਰੂ ਨਾਨਕ ਜੀ ਨੇ ਸਾਨੂੰ ਬਖਸ਼ਿਸ਼ ਕੀਤੀ। ਜਦੋਂ ਆਪਾਂ ਇਹ ਸ਼ਬਦ ਬੋਲਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜਿਹੜਾ ਸਰਬੱਤ ਦਾ ਭਲਾ ਹੈ ਭਾਗਾਂ ਵਾਲਿਓ, ਇਹ ਬੋਲ ਕੇ ਨਹੀਂ ਹੋਣਾ। ਸਰਬੱਤ ਦਾ ਭਲੇ ਦੇ ਲਈ ਸਾਨੂੰ ਆਪਣੇ ਅੰਦਰ ਯੋਗਤਾ ਖੜ੍ਹੀ ਕਰਨੀ ਪੈਣੀ। ਉਹਦੇ ਲਈ ਆਪਣੇ ਅੰਦਰ ਹਿੰਮਤ, ਹੌਸਲਾ, ਦ੍ਰਿੜਤਾ, ਜਿਹੜੀ ਉਹ ਲੈਣੀ ਪੈਣੀ। ਆਪਾਂ ਦੇਖਦੇ ਹਾਂ, ਵੱਡੀਆਂ ਮੁਸੀਬਤਾਂ ਦੇ ਵੇਲੇ ਕੌਣ ਲੜ ਸਕਦਾ? ਜਿਹੜਾ ਕੋਈ ਸੂਰਬੀਰ ਹੁੰਦਾ ਹੈ, ਜਿਹੜਾ ਉਹਨਾਂ ਲੜਨ ਦੀ ਯੋਗਤਾ ਰੱਖਦਾ। ਹੁਣ ਸਾਡੇ ਕੋਲ ਅੱਜ ਵਰਤਮਾਨ ਸਮੇਂ ਆਪਣੀ ਜ਼ਿੰਦਗੀ, ਪਿੰਡ ਦੀ ਜ਼ਿੰਦਗੀ ਦੇ ਪ੍ਰਤੀ ਜੋ ਆਪਾਂ ਸਾਰਿਆਂ ਨੇ ਕਰਨਾ ਹੈ, ਉਹਦੇ ਪ੍ਰਤੀ ਗੱਲ ਹੀ ਨਹੀਂ ਹੋ ਰਹੀ। ਨਾ ਇਤਨਾ ਸੱਥਾਂ 'ਚ ਹੋ ਰਹੀ ਹੈ, ਨਾ ਸਕੂਲਾਂ 'ਚ ਹੋ ਰਹੀ ਹੈ। ਆਪਾਂ ਦੇਖੀਏ ਨਾ, ਗੱਲ ਹੋਵੇ ਤੇ ਗੱਲ ਅੱਗੇ ਤੁਰੇਗੀ। ਜਿਨ੍ਹਾਂ ਨੂੰ ਅਸੀਂ ਰਾਜਨੀਤਿਕ ਆਗੂ ਕਹਿੰਦੇ ਹਾਂ, ਉਹ ਰਾਜਨੀਤਿਕ ਆਗੂ ਕਿਤੇ ਸਾਡੇ ਕੋਲ ਬਹਿ ਕੇ ਤਾਂ ਆ ਕੇ ਸੰਵਾਦ ਰਚਦੇ ਨੇ? ਪਿੰਡ ਦੇ ਮੁੱਦੇ ਕਿਹੜੇ ਨੇ, ਪੰਜਾਬ ਦੇ ਮੁੱਦੇ ਕਿਹੜੇ ਨੇ, ਕੋਈ ਸਾਡੇ ਨਾਲ ਪੁੱਛਦੇ? ਅੱਜ ਸਾਡੇ ਸਾਹਮਣੇ ਵੱਡੀ ਮੁਸੀਬਤ ਆ ਗਈ ਗ੍ਰਾਮ ਦੀ, ਕਾਰਨ ਇੱਕੋ ਹੀ ਹੈ ਕਿ ਅਸੀਂ ਆਪਣੇ ਹੀ ਸੂਬੇ ਦੇ ਪ੍ਰਤੀ, ਉਹਦੇ ਜਿਹੜੇ ਮੁੱਦੇ ਨੇ, ਉਹਦੇ ਪ੍ਰਤੀ ਗੱਲ ਨਹੀਂ ਕਰ ਪਾ ਰਹੇ। ਸਿਆਸੀ ਲੋਕ ਇੱਕ ਦੂਜੇ ਨੂੰ ਝਈਆਂ ਲੈ ਲੈ ਕੇ ਪੈਂਦੇ ਨੇ, ਪਤਾ ਨਹੀਂ ਕੀ ਕੀ ਬੋਲਦੇ ਨੇ ਜਿਹੜਾ ਨਹੀਂ ਬੋਲਣਾ ਚਾਹੀਦਾ। ਪਰ ਜਿਹੜੇ ਮੁੱਦਿਆਂ ਦੀ ਗੱਲ ਜਦੋਂ ਆਉਂਦੀ ਹੈ, ਉਹਦੇ ਤੇ ਆ ਕੇ ਸਾਰੇ ਅਸੀਂ ਚੁੱਪ ਹੋ ਜਾਂਦੇ। ਹੁਣ ਚੋਣਾਂ ਆਉਣਗੀਆਂ ਤੇ ਚੋਣਾਂ ਕਿਹੜੇ ਆਧਾਰ ਤੇ ਲੜੀਆਂ ਜਾਣਗੀਆਂ? ਚੋਣਾਂ ਕਿਹੜੇ ਆਧਾਰ ਤੇ ਲੜੀਆਂ ਜਾਂਦੀਆਂ? ਟਾਵੇਂ ਪਿੰਡ ਨੇ ਜਿੱਥੇ ਚੋਣ ਨਹੀਂ ਹੋ ਰਹੀ। ਟਾਵੇਂ ਵੀ ਕੋਟਿਆਂ ਦੇ ਗਿਣੇ ਜਾਣਗੇ, 13,000 ਤੋਂ ਵੱਧ ਸਾਡੇ ਪਿੰਡ ਨੇ, ਤੇ ਉਹ ਚੋਣਵੇਂ ਪਿੰਡ ਹੋਣ ਜਿੱਥੇ ਜਿੱਕੇ ਆਏ। ਇਹ ਕਿਉਂ ਇਸ ਤਰ੍ਹਾਂ ਪੰਜਾਬ ਦੇ ਆਪਾਂ ਕਿ ਹੁਣੇ ਮੀਰ ਸਿੰਘ ਨੇ ਕੀ ਕਹਿ ਕੇ ਗਏ ਨੇ, ਤਾਂ ਆਪਾਂ ਕੀ ਕਹਿੰਦੇ ਹਾਂ? ਪ੍ਰੋਫੈਸਰ ਪੂਰਨ ਸਿੰਘ ਨੇ ਕੀ ਕਿਹਾ ਕਿ ਪੰਜਾਬ ਕਿਹਦੇ ਨਾਂ ਤੇ ਵਸ ਰਿਹਾ? ਇਹ ਗੁਰੂਆਂ ਦੇ ਨਾਂ ਤੇ ਵਸ ਰਿਹਾ। ਤੇ ਗੁਰੂਆਂ ਦੇ ਨਾਂ ਵਾਲਾ ਪੰਜਾਬ ਸਾਰੇ ਦੇਸ਼ ਦੇ ਲਈ ਇਹਨੂੰ ਤੇ ਇੱਕ ਆਦਰਸ਼ ਬਣਨਾ ਚਾਹੀਦਾ। ਇੱਥੋਂ ਦੇ ਲੋਕਾਂ ਨੂੰ ਉਸ ਤਰ੍ਹਾਂ ਦੀ ਭੂਮਿਕਾ ਵਿੱਚ ਆਉਣਾ ਚਾਹੀਦਾ। ਜਿਵੇਂ ਅਸੀਂ ਦਾਅਵਾ ਕਰਦੇ ਹਾਂ ਕਿ ਆਜ਼ਾਦੀ ਦੇ ਅੰਦਰ ਜੋ ਪੰਜਾਬ ਦੀ ਭੂਮਿਕਾ ਹੈ, ਉਹ ਸਾਰੇ ਦੇਸ਼ ਦੇ ਅੰਦਰ ਕਿੰਨੇ ਪਰਸੈਂਟ ਹੈ? 90% ਤੱਕ ਪਹੁੰਚ ਜਾਂਦੀ ਹੈ। ਤੇ ਹੁਣ ਇਹ ਪੰਜਾਬ ਨੂੰ ਬਚਾਉਣ ਦੇ ਲਈ ਜਿਹੜੀ ਲੜਾਈ ਹੈ, ਜਿਨ੍ਹਾਂ ਦੇ ਉੱਤੇ ਇਹ ਗ੍ਰਾਮ ਸਭਾ ਚੇਤਨਾ ਕਾਫਲਾ ਤੁਹਾਡੇ ਕੋਲ ਚੱਲ ਕੇ ਆਇਆ, ਇਹ ਕਿਉਂ ਕੋਈ ਸੰਗਰੂਰ ਤੋਂ ਹੈ, ਕੋਈ ਪਟਿਆਲੇ ਤੋਂ ਹੋਏ, ਕਿਤੇ ਹੋਰ, ਇਹ ਕਿਉਂ ਤੁਰੇ ਫਿਰਦੇ? ਇਹਨਾਂ ਨੂੰ ਭਾਗਾਂ ਵਾਲੇ ਕਿਸੇ ਨੇ ਤੋਰਿਆ ਨਹੀਂ ਹੈ, ਨਾ ਇਹਨਾਂ ਦੇ ਮਗਰ ਕੋਈ ਸਿਆਸੀ ਦਲ ਹੈ। ਇਹਨਾਂ ਦੇ ਮਗਰ ਕੇਵਲ ਤੇ ਕੇਵਲ ਉਹ ਚੇਤਨਾ ਹੈ ਜਿਹੜੀ ਚੇਤਨਾ ਗੁਰਬਾਣੀ ਤੋਂ ਸਾਨੂੰ ਸਭ ਨੂੰ ਮਿਲਦੀ। ਇਹ ਸੋਚਦੇ ਨੇ ਕਿ ਸਾਨੂੰ ਇਸ ਲਈ ਜਾਗਣਾ ਚਾਹੀਦਾ, ਸੋਚਦੇ ਨੇ ਪੰਜਾਬ ਲਈ ਕੰਮ ਕਰਨਾ ਚਾਹੀਦਾ। ਤੇ ਪਹਿਲੀ ਵਾਰ ਨਹੀਂ ਤੁਰੇ, ਤੁਹਾਡੇ ਧਿਆਨ ਵਿੱਚ ਲੈ ਕੇ ਆਈਏ, ਇਹ ਦੂਸਰਾ ਸਾਡਾ ਕਾਫਲਾ ਹੈ। ਪਹਿਲਾਂ ਅਸੀਂ 92 ਦਿਨ ਪੂਰੇ ਪੰਜਾਬ ਦੇ ਅੰਦਰ ਘੁੰਮੇ। ਤੁਸੀਂ ਆਪ ਅੰਦਾਜ਼ਾ ਲਾ ਲਓ ਕਿ 92 ਦਿਨ ਲਗਾਤਾਰ ਘੁੰਮਣਾ, ਆਪਣੇ ਘਰਾਂ ਦੇ ਕੰਮ ਛੱਡ ਕੇ, ਮੁੱਦੇ ਪੰਜਾਬ ਦੇ ਨਾਲ ਲੈ ਕੇ, ਆਪਣੇ ਆਪ ਵਿੱਚ ਅਸੀਂ ਕਹਿੰਦੇ ਹਾਂ, ਇਹ ਸਾਨੂੰ ਗੁਰਦੇਵ ਦੀ ਲਾਈ ਜੁਗਤੀ, ਪ੍ਰਮਾਤਮਾ ਦੀ ਦਿੱਤੀ ਹੋਈ ਜ਼ਿੰਮੇਵਾਰੀ।
ਪਰਮ ਸਨਮਾਨਯੋਗ ਧੰਨ ਧੰਨ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਗੋਦ ਵਿੱਚ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਕਲਗੀਧਰ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਬੁਲੰਦ ਨਾਰਾ ਫਤਿਹ ਜਵਾਬ ਫਤਿਹ ਜ਼ਰੂਰ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਇੱਕ ਬਹੁਤ ਹੀ ਵਿਸ਼ੇਸ਼ ਦਿਨ ਹੈ, ਜਦੋਂ ਸਾਡੇ ਕੋਲ ਪੰਥ ਦੀ ਮਾਇਆ ਨਾਜ ਹਸਤੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ, ਸਾਬਕਾ ਜਥੇਦਾਰ ਤਖਤ ਸਾਬੋ ਕੀ ਤਲਵੰਡੀ, ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਉੱਚ ਕੋਟੀ ਦੇ ਜਰਨਲਿਸਟ ਸਰਦਾਰ ਅਮੀਰ ਸਿੰਘ, ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਨਾਲ ਜਿੰਨੇ ਵੀ ਵਿਸ਼ੇਸ਼ ਤੌਰ ਤੇ ਉਹਨਾਂ ਦਾ ਜੋ ਕਾਫਲਾ ਸਾਡੇ ਨਗਰ ਪਿੰਡ ਭੁੰਬਲੀ ਵਿੱਚ ਪਹੁੰਚਿਆ ਹੈ, ਅਸੀਂ ਆਪਣੇ ਨਗਰ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਬਹੁਤ ਹੀ ਉਹਦਾ ਧੰਨਵਾਦ ਕਰਦੇ ਹਾਂ ਕਿ ਵੇਖੋ, ਜਦੋਂ ਉਹਨਾਂ ਦੇ ਨਾਲ ਉਹ ਸ਼ਾਮੀ ਦਾਸ ਦੇ ਗ੍ਰਹਿ ਵਿਖੇ ਆਏ, ਉਹਨਾਂ ਨਾਲ ਗੱਲਬਾਤ ਕੀਤੀ ਤੇ ਮਨ ਵਿੱਚ ਵਿਚਾਰ ਆ ਕਿ ਅਸੀਂ 2-4 ਘੰਟੇ ਕਿਤੇ ਜਾਣਾ ਹੋਵੇ ਤੇ ਅਸੀਂ ਸੋਚਦੇ ਹਾਂ ਕਿ ਸ਼ਾਮ ਨੂੰ ਆਪਣੇ ਘਰ ਪਹੁੰਚ ਜਾਈਏ। ਇਹ ਵੀਰ, ਇਹ ਸਾਡੀਆਂ ਭੈਣਾਂ, ਇਹ ਕਿੰਨਾ ਸਮਾਂ ਕੱਢ ਕੇ ਦਿਨ ਰਾਤ ਇੱਕ ਪੰਥ ਵਾਸਤੇ, ਇੱਕ ਪੰਜਾਬ ਦਾ ਦਰਦ ਹੈ ਇਹਨਾਂ ਦੇ ਮਨ ਵਿੱਚ। ਅਸੀਂ ਆਪਣਾ ਆਪਣਾ ਦਰਦ ਜਿਹੜਾ ਕਿਸੇ ਨੂੰ ਦੱਸਦੇ ਨਹੀਂ ਜਾਂ ਦੱਸ ਕੇ ਸੁਰਖਰੂ ਹੋ ਜਾਂਦੇ ਹਾਂ, ਪਰ ਇਹਨਾਂ ਦੇ ਦਿਲ ਵਿੱਚ ਕਿੰਨਾ ਪੰਥ ਪ੍ਰਤੀ ਦਰਦ ਹੈ, ਪਿੰਡ ਦੀਆਂ ਪੰਚਾਇਤਾਂ, ਪਿੰਡਾਂ ਦੇ ਲੋਕ ਬਾਰੇ। ਔਰ ਇਹ ਇੱਕ ਕਾਫਲਾ ਲੈ ਕੇ ਸੋ ਸਾਰੇ ਪੰਜਾਬ ਵਿੱਚ ਜੋ ਘੁੰਮ ਫਿਰ ਕੇ ਆਪਣੇ ਸਮੇਂ ਦਾ ਵਧੀਆ ਉਪਯੋਗ ਕਰ ਰਹੇ ਹਨ ਔਰ ਆਪਣੇ ਕੋਲੋਂ ਖਰਚ ਕਰ ਰਹੇ ਹਨ। ਔਰ ਸਾਡਾ ਫਰਜ਼ ਬਣਦਾ ਹੈ, ਜੋ ਇਹਨਾਂ ਦਾ ਵਿਚਾਰ ਹੈ, ਜੋ ਇਹਨਾਂ ਵਿਚਾਰਾਂ ਦੱਸੀਆਂ ਹਨ ਸਾਨੂੰ, ਉਹਨਾਂ ਉੱਤੇ ਆਪਾਂ ਸਾਰੇ ਵਿਚਾਰ ਕਰਕੇ ਔਰ ਜੋ ਇਹ ਪੰਥ ਨੂੰ ਯੋਗ ਅਗਵਾਈ ਦੇ ਰਹੇ ਹਨ ਕਿ ਆਉਣ ਵਾਲੀ ਜਿਹੜੀਆਂ ਪੰਚਾਇਤਾਂ ਹਨ ਉਹ ਪੰਥਕ ਹੋਣ, ਉਹਨਾਂ ਦੀ ਚੋਣ ਸਰਬਸੰਮਤੀ ਨਾਲ ਹੋਵੇ, ਇਹਨਾਂ ਚੋਣਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਜਾਂ ਕੋਈ ਪੈਸੇ ਦੀ ਨਜਾਇਜ਼ ਵਰਤੋਂ ਨਾ ਕੀਤੀ ਜਾਵੇ। ਬਹੁਤ ਵਧੀਆ ਵਿਚਾਰ ਲੈ